ਭਾਜੀ, ਕੀ ਨਾਂ ਤੁਹਾਡਾ?
ਮੇਰਾ ਮਨਦੀਪ ਆ ਜੀ।
ਦੱਸੋ ਕੀ ਮਾਮਲਾ?
ਮੇਰੀ ਮਾਤਾ ਜੀ ਸਵੇਰੇ ਦੀ ਗੁਆ- ਇਹ ਗੁੰਮ ਹੋ ਗਏ ਆ ਜੀ। ਉਹ ਰਾਹੋਂ ਤੋਂ ਜਾਣੀ ਗੁ- ਬ- ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਉਹ ਕਿਸੇ ਦੇ ਨਾਲ ਬਾਈਕ ਤੇ ਬਹਿ ਕੇ ਤੇ ਨਵਾਂਸ਼ਹਿਰ ਆਏ ਆ। ਨਵਾਂਸ਼ਹਿਰ ਆ ਕੇ ਤੇ ਉਹਨਾਂ ਨੇ ਕਿਸੇ ਮ, ਨੂੰ ਪੁੱਛ ਕੇ ਤੇ ਸ਼- ਬੱਸ ਅੱਡੇ ਦੇ ਅੰਦਰੋਂ ਬੱਸ ਲੈ ਕੇ hoshiarpur ਦੀ ਤੇ ਉਹਦੇ ਵਿੱਚ ਬਹਿ ਕੇ ਚੱਲ ਗਏ ਤੇ ਉਹਨਾਂ ਦੀ ਮਾਨਸਿਕ ਸਥਿਤੀ ਸਹੀ ਨਹੀਂ ਹੈਗੀ ਥੋੜ੍ਹੀ।
ਤੁਸੀਂ cctv ਫੁਟੇਜ ਦੇਖੀ ਆ?
ਹਾਂਜੀ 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 ਅਸੀਂ cctv ਫੁਟੇਜ ਦੇਖੀ ਹੈ।
ਕਿੰਨੀ ਕੁ ਉਮਰ ਹੈ ਤੁਹਾਡੇ ਮਾਤਾ ਜੀ ਦੀ?
ਉਹਨਾਂ ਦੀ ਹੈਗੀ ਸੱਠ ਕੁ ਸਾਲ ਦੀ ਉਮਰ।
ਅੱਛਾ ਜੀ, ਤੇ ਉਹਨਾਂ ਨੇ ਸੂਟ ਕਿਹੜੇ ਰੰਗ ਦਾ ਪਾਇਆ ਹੋਇਆ?
ਹਾਂਜੀ। ਪਿੰਕ ਕਲਰ ਦਾ ਪਾਇਆ ਜੀ ਉਹਨਾਂ ਨੇ, ਲਾਈਟ ਪਿੰਕ ਹੈ ਜੀ ਉਹ।
ਤੇ ਉਹਨਾਂ ਕੋਲ ਪੈਸੇ ਕਿੰਨੇ ਆ ਜੀ?
ਪੈਸੇ ਉਹਨਾਂ ਕੋਲ ਬਾਰਾਂ ਕੁ ਸੌ ਰੁਪਈਆ ਜੀ।
ਅੱਛਾ, ਇੱਥੋਂ ਨਵਾਂਸ਼ਹਿਰ ਤੋਂ ਜ- ਰਾਜਧਾਨੀ ਬੱਸ ਚੜ੍ਹ ਕੇ hoshiarpur ਵੱਲ ਨੂੰ ਗਏ ਆ?
ਹਾਂਜੀ, ਉਹ ਬੱਸ ਦੇ ਵਿੱਚ ਅਸੀਂ ਫੁਟੇਜ ਦੇਖਿਆ ਤੇ ਉਹ ਉਹਦੇ ਵਿੱਚ ਯਾਨੀ ਬਹਿੰਦੇ ਦੇਖੇ ਅਸੀਂ ਉਹਨਾਂ ਦੇ ਵਿੱਚ। ਇਹ ਨਹੀਂ ਪਤਾ hoshiarpur ਗਏ ਆ ਇਹ, ਯਾਨੀ ਬੈਠੇ ਬੱਸ ਦੇ ਵਿੱਚ ਉਸੇ 'ਚ ਹੀ ਆ।
ਠੀਕ ਹੈ। hoshiarpur ਵਾਲੀ ਬੱਸ 'ਚ ਬੈਠੇ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਵੀ ਜੀ ਜਿੱਥੇ ਹੋਵੇ ਅਸ- ਆਪਣੇ ਘਰੇ ਆ ਜਾਵੇ ਤੇ ਜੇ ਕਿਸੇ ਬ- ਵੀਰ ਨੂੰ ਜਾਂ ਭਰਾ ਭੈਣ ਨੂੰ ਮਿਲ ਜ- ਮਿਲ ਜਾਵੇ ਤਾਂ ਸਾਨੂੰ ਫੋਨ ਕਰ ਦੇਣ ਜੀ।
ਨਾਮ ਕੀ ਤੁਹਾਡੇ ਮਾਤਾ ਜੀ ਦਾ?
ਮੇਰੇ ਪਰਮਿੰਦਰ ਕੌਰ ਜੀ।
ਪਰਮਿੰਦਰ ਕੌਰ ਜੀ।
ਹਾਂਜੀ।
ਤੇ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਕਿ ਜੇ ਕਿਸੇ ਨੂੰ ਨਜ਼ਰ ਆਉਂਦੇ ਆ, ਤੁਹਾਡੇ ਨਾਲ ਸੰਪਰਕ ਕਰ ਲੈਣ।
ਹਾਂਜੀ। ਹਾਂਜੀ ਹਾਂਜੀ ਆ ਸਾਡੇ ਫੋਨ 'ਤੇ ਸੰਪਰਕ ਕਰ ਲੈਣ ਜੀ।
ਤੁਹਾਡਾ ਨੰਬਰ ਕਿੰਨਾ ਜੀ?
ਮੇ ਹੈਗਾ ਸਾਡਾ ਜੀ ਸਤਾਨਵੇਂ ਸੱਤ ਛਿਆਨਵੇਂ ਛਿਆਸੀ ਜ਼ੀਰੋ ਇਕਾਹਠ ਜੀ।
ਠੀਕ ਹੈ, ਇੱਕ ਵਾਰ ਫਿਰ ਬੋਲ ਦਿਓ।
ਹਾਂਜੀ। ਸਤਾਨਵੇਂ ਸੱਤ ਛਿਆਨਵੇਂ ਛਿਆਸੀ ਜ਼ੀਰੋ ਇਕਾਹਠ।
ਠੀਕ ਹੈ।
ਹਾਂਜੀ।